ਸਾਡੇ ਨਾਲ ਗੱਲਬਾਤ ਕਰਨਗੇ ਉੱਨੀਵੀਂ ਪੀੜ੍ਹੀ ਕਿਹਨਾਂ ਦੀ ਹੈ, Rai Bular ਭੱਟੀ ਜੀ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੇ ਨਾਮ ਨਾਲ ਜਦੋਂ ਵੀ ਨਾਮ ਜੁੜਿਆ, ਕਿੰਨੀ ਜ਼ਮੀਨ ਹੈ ਜਿਹੜੀ ਉਹਨਾਂ ਨੇ ਦਾਨ ਕੀਤੀ। ਜੀ।
ਜਿੱਥੇ ਜਿੱਥੇ ਸਾਡੀ ਫੈਮਿਲੀ ਦੇ ਲੋਕ ਜਾਂਦੇ ਨੇ, ਸਾਨੂੰ ਸਿੱਖ ਆਪਣੀ ਹੱਥਾਂ ਤੇ ਚੁੱਕਦੇ ਨੇ ਔਰ ਸਾਨੂੰ ਬਹੁਤ ਪਿਆਰ ਕਰਦੇ ਨੇ।
ਕਿ ਤੁਸੀਂ ਆਪਣੀਆਂ ਬਜ਼ੁਰਗਾਂ ਦੀਆਂ ਪਰੰਪਰਾਵਾਂ ਨੂੰ ਅੱਗੇ ਤੋਰਿਆ ਹੋਇਆ ਹੈ ਤੇ ਜਦੋਂ ਜਦੋਂ ਵੀ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੇ ਸੰਗਤ ਇਕੱਠੀ ਹੁੰਦੀ ਹੈ ਤੇ ਉਹਨਾਂ ਦੀ ਆਓ ਭਗਤ ਲਈ ਤੁਸੀਂ ਖੁੱਲੇ ਦਿਲ ਨਾਲ ਸਵਾਗਤ ਕਰਦੇ ਹੋ।
ਤੇ ਅਸੀਂ ਬੜੇ ਖੁਸ਼ਕਿਸਮਤ ਹਾਂ ਸਰਦਾਰ ਜੀ ਕਿ ਸਾਡਾ ਨਾਂ ਜਦੋਂ ਤਾਈਂ, ਮੈਂ ਕਹਿੰਦਾ ਕਿ ਇਨਸਾਨੀਅਤ ਹੈ, ਗੁਰੂ ਨਾਨਕ ਸਾਹਿਬ ਦਾ ਨਾਂ ਰਹੇਗਾ, ਸਾਡਾ ਨਾਂ ਉਸ ਦੇ ਨਾਲ ਜੁੜਿਆ ਰਹੇਗਾ। ਬੀਬੀ ਨਾਨਕੀ ਤੋਂ ਬਾਅਦ ਇੱਕ ਐਸੇ ਮੁਸਲਮਾਨ ਸ਼ਖਸ ਸੀ Rai Bular ਭੱਟੀ ਸਾਹਿਬ, ਜਿਨ੍ਹਾਂ ਨੇ ਸਭ ਤੋਂ ਪਹਿਲੇ ਜਿਹੜੀ ਬਾਬੇ ਗੁਰੂ ਨਾਨਕ ਸਾਹਿਬ ਦੇ ਵਿੱਚ ਰੂਹਾਨੀਅਤ ਸੀ, ਉਹਨੂੰ ਪਛਾਣ ਲਿਆ ਸੀ। ਉਹਨਾਂ ਨੂੰ ਪਤਾ ਸੀ ਕਿ ਬਾਬਾ ਨਾਨਕ ਕੋਈ ਆਮ ਆਦਮੀ ਨਹੀਂ ਹੈ, ਕੋਈ ਆਮ ਰੂਹ ਨਹੀਂ ਹੈ, ਉਹ ਕੋਈ ਇੱਕ ਰੱਬੀ ਰੂਪ ਹੈ ਔਰ ਉਹਨਾਂ ਨੂੰ ਐਸਾ ਤਰ੍ਹਾਂ ਉਹ ਪਿਆਰ ਕਰਦੇ ਸੀ ਕਿ ਜਿਸ ਤਰ੍ਹਾਂ ਆਪਣਾ ਉਹਨਾਂ ਦਾ ਬੱਚਾ ਸਮਝ ਕੇ ਉਹਨੂੰ ਪਾਲਿਆ ਉਹਨਾਂ ਨੇ।
ਆਪਣੇ ਬਜ਼ੁਰਗਾਂ ਤੋਂ ਸਭ ਤੋਂ ਪਹਿਲੀ ਵਾਰੀ ਗੁਰੂ ਨਾਨਕ ਸਾਹਿਬ ਬਾਰੇ, ਆਪਣੀ ਆ ਜਿਹੜੀ ਕੀਤੇ ਹੋਏ ਪੁਰਖਿਆਂ ਦੇ ਨੇਕ ਕੰਮਾਂ ਬਾਰੇ ਕਿਵੇਂ ਪਤਾ ਲੱਗਦਾ, ਕਿਹੜੀ ਕਹਾਣੀ ਸੁਣੀ?
ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੀ ਵੱਡਿਆਂ ਦੀ ਸਾਡੀ ਲੈਗੇਸੀ ਹੈ ਔਰ ਅਸੀਂ ਉਹਨੂੰ ਹਾਲੇ ਤੱਕ ਕਾਇਮ ਰੱਖਿਆ ਔਰ ਮੈਂ ਕਹਿੰਦਾ ਕਿ ਜਦੋਂ ਤੱਕ ਇਨਸਾਨੀਅਤ ਰਹੇਗੀ, ਅਸੀਂ ਇਹਨੂੰ ਕਾਇਮ ਰੱਖਾਂਗੇ।
ਜੀ। ਦੁਨੀਆ ਜਾਣਦੀ ਹੈ ਕਿ ਗੁਰੂ ਨਾਨਕ ਸਾਹਿਬ ਦਾ ਲੰਗਰ ਪ੍ਰਥਾ ਦਾ ਸ਼ੁਰੂਆਤ ਕਰਨੀ, ਵੀਹ ਰੁਪਏ ਵਾਲਾ ਜਿਹੜਾ ਕਨਸੈਪਟ ਸੀ, ਉਹ ਕਦੇ ਖਤਮ ਨਾ ਹੋਣ ਵਾਲਾ, ਉਸ ਨੂੰ ਲੈ ਕੇ ਵੀ ਬਜ਼ੁਰਗਾਂ ਤੋਂ ਕਹਾਣੀਆਂ ਸੁਣੀਆਂ?
ਬਿਲਕੁਲ ਸਰਦਾਰ ਸਾਹਿਬ, ਅਸੀਂ ਸੁਣੀਆਂ ਨੇ। ਦੇਖੋ ਕਿ ਵੀਹ ਰੁਪਏ ਦਾ ਜਿਹੜਾ ਲੰਗਰ ਸੀ, ਮਹਿਤਾ ਕਾਲੂ ਜੀ, ਤੁਹਾਨੂੰ ਸਭ ਨੂੰ ਪਤਾ ਹੈ ਕਿ ਸਾਡੇ ਵੱਡਿਆਂ ਦੇ ਕੋਲ ਕੰਮ ਕੀਤਾ ਕਰਦੇ ਸੀ ਔਰ ਬਾਬਾ ਨਾਨਕ ਇੱਥੇ ਜਦੋਂ ਪੈਦਾ ਹੋਏ ਤੇ ਉਹ ਕੁਝ ਕਰਦੇ ਨਹੀਂ ਸੀ ਤੇ ਉਹਨਾਂ ਨੂੰ ਮਹਿਤਾ ਕਾਲੂ ਜੀ ਨੂੰ ਬੜਾ ਬੁਰਾ ਲੱਗਦਾ ਸੀ। ਉਹਨਾਂ ਨੇ ਉਹਨਾਂ ਨੂੰ ਵੀਹ ਰੁਪਏ ਦਿੱਤੇ, ਜਾ ਕੋਈ ਕਾਰੋਬਾਰ ਕਰਕੇ ਆ, ਤੂੰ ਆਪਣੇ ਜੋਗਾ ਹੋ ਜਾਏਗਾ, ਆਪਣੇ ਪੈਰਾਂ ਤੇ ਖਲੋ ਜਾਏਗਾ। ਉਹ ਗਏ, ਜਾ ਕੇ ਗਰੀਬਾਂ ਨੂੰ ਗਰੀਬਾਂ ਨੂੰ ਖਵਾਏ ਖਾਣਾ ਸ਼ਾਣਾ ਔਰ ਆਪਣੇ ਪਿਤਾ ਜੀ ਕੋਲੋਂ ਬੜਾ ਡਰਦੇ ਸੀ। ਤੇ ਜਦੋਂ ਪਿਤਾ ਜੀ ਨੂੰ ਪਤਾ ਲੱਗਾ ਕਿ ਇਹ ਤੇ ਵੀਹ ਰੁਪਏ ਜ਼ਾਇਆ ਕਰ ਰਿਹਾ ਔਰ ਬੜਾ ਮਾਰਿਆ ਕਿ ਤੇ Rai Bular ਸਾਹਿਬ ਨੇ ਬੜਾ ਮਾਈਂਡ ਕੀਤਾ ਇਸ ਗੱਲ ਨੂੰ ਕਿ ਤੁਸੀਂ ਕਿਉਂ ਕੀਤਾ ਇਹ ਕੰਮ, ਇਹ ਵੀਹ ਰੁਪਏ ਦੀ ਜਗ੍ਹਾ ਤੁਸੀਂ ਚਾਲੀ ਲਓ, ਜਿੰਨੇ ਮਰਜ਼ੀ ਲਓ, ਬਾਬਾ ਜੀ ਨੂੰ ਕੋਈ ਕੁਝ ਨਹੀਂ ਕਹਿਣਾ। ਜੋ ਜੋ ਕੁਝ ਬਾਬਾ ਜੀ ਕਰਨਗੇ, ਅਸੀਂ ਉਹਦਾ ਜਿਹੜਾ ਹਰਜਾਨਾ ਅਸੀਂ ਖੁਦ ਦਿਆਂਗੇ, ਕਰਾਂਗੇ। ਦੁਨੀਆ ਦੇ ਜਿਸ ਮਰਜ਼ੀ ਨੁੱਕਰ ਤੇ ਚਲੇ ਜਾਓ, ਇਹ ਲੰਗਰ ਸਾਰਾ ਵੀਹ ਰੁਪਏ ਦਾ ਚੱਲਦਾ ਪਿਆ। ਔਰ ਉਹ ਮੈਂ ਕਹਿੰਦਾ ਕਿ ਪੂਰੀ ਦੁਨੀਆ ਦੇ ਜਦੋਂ ਤੱਕ ਇਨਸਾਨੀਅਤ ਹੈ, ਲੰਗਰ ਖਤਮ ਹੋਣ ਵਾਲੀ ਚੀਜ਼ ਨਹੀਂ ਹੈ ਔਰ ਜਦੋਂ ਤਾਈਂ ਬਾਬੇ ਨਾਂ ਰਹੇਗਾ ਇਨਸਾਨੀਅਤ ਦਾ, ਬਾਬੇ ਦਾ ਨਾਂ ਰਹੇਗਾ, ਲੰਗਰ ਚੱਲਦਾ ਰਹੇਗਾ। ਪੰਦਰਾਂ ਸੌ ਮੁਰੱਬੇ ਦੇ ਮਾਲਕ ਸੀ। ਜਿੱਥੇ ਤੁਸੀਂ ਅੱਜ ਖਲੋਤੇ ਹੋ, ਇਹ ਸਾਰੀ ਰਾਏ ਬੋਇਨ ਦੀ ਤਲਵੰਡੀ ਸੀ, ਅੱਜ ਜਿਹਨੂੰ ਨਨਕਾਣਾ ਸਾਹਿਬ ਜਾਣਿਆ ਜਾਂਦਾ ਹੈ। ਔਰ ਰਾਏ ਬੋਇਨ ਦੀ ਜਿਹੜੀ ਤਲਵੰਡੀ ਸੀ, ਉਹ ਪੰਦਰਾਂ ਸੌ ਮੁਰੱਬੇ ਦੇ ਮਾਲਕ ਸੀ। ਉਹਨਾਂ ਨੇ ਜ਼ਮੀਨ ਖਰੀਦੀ ਦਿੱਤੀ ਸੀ ਕਿ ਇਹਦੀ ਜ਼ਮੀਨ ਜਿਹੜੀ ਸਾਢੇ ਸੱਤ ਸੌ ਮੁਰੱਬਾ ਹੈ, ਇਹ ਗੁਰੂ ਨਾਨਕ ਸਾਹਿਬ ਦੇ ਨਾਂ ਹੈ ਔਰ ਮੇਰੀ ਅੱਧੀ ਮੇਰੀ ਫੈਮਿਲੀ ਦੇ ਨਾਂ ਹੈ। ਔਰ ਅੱਜ ਵੀ ਜਿਹੜੀ ਸਾਢੇ ਸੱਤ ਸੌ ਮੁਰੱਬਾ ਹੈ, ਅਠਾਰਾਂ ਹਜ਼ਾਰ ਸੱਤ ਸੌ ਪੰਜਾਹ ਏਕੜ, ਇਹ ਗੁਰੂ ਨਾਨਕ ਸਾਹਿਬ ਦੇ ਨਾਂ ਬੋਲਦੀ ਹੈ। ਜਿੰਨੇ ਇਹ ਆਸ-ਪਾਸ ਪਿੰਡ ਨੇ, ਤਿੰਨ ਚਾਰ ਕਿਲੋਮੀਟਰ ਤੇ ਸਾਰੀ ਜ਼ਮੀਨਾਂ ਨੇ, ਇਹ ਸਾਰੀ ਗੁਰੂ ਨਾਨਕ ਸਾਹਿਬ ਦੀ ਸਾਰੀ ਲੈਂਡ ਹੈ। ਔਰ ਅਸੀਂ ਖੁਸ਼ਕਿਸਮਤ ਹਾਂ ਕਿ ਅਸੀਂ ਨਨਕਾਣਾ ਸਾਹਿਬ ਦੇ ਹਾਲੀ ਵੀ ਸ- ਵੱਡੇ ਜ਼ਿੰਮੇਦਾਰ ਹਾਂ ਔਰ ਇਹ ਸਾਰੀ ਬਖਸ਼ਿਸ਼ ਬਾਬੇ ਨਾਨਕ ਦੀ ਆ। ਵੰਡ ਹੋਈ ਸੀ ਸੰਤਾਲੀ ਦੇ ਵਿੱਚ, ਨਨਕਾਣਾ ਸਾਹਿਬ ਦੀ ਸਾਰੀ ਚਾਬੀਆਂ, ਸ਼ੇਖੂਪੁਰੇ ਦੀ ਸਾਰੀ ਚਾਬੀਆਂ, ਮਾਨਾ ਵਾਲੇ ਦੀ ਸਾਰੀ ਚਾਬੀਆਂ ਸਾਡੇ ਪੜਦਾਦਾ ਜੀ ਨੂੰ ਦੇ ਕੇ ਗਏ ਸੀ ਸਿੱਖ। ਔਰ ਉਹਨਾਂ ਨੂੰ ਪਤਾ ਸੀ ਕਿ ਇਹ ਅਮਾਨਤਨ ਰਖਵਾ ਕੇ ਜਾ ਰਹੇ ਹਾਂ, ਪੰਜ ਛੇ ਦਿਨ ਦੇ ਬਾਅਦ ਅਸੀਂ ਵਾਪਸ ਆਵਾਂਗੇ ਔਰ ਇਹ ਰਾਏ ਸਾਹਿਬਾਨ ਇੱਥੇ ਦੇ ਮਸ਼ਹੂਰ ਲੋਕ ਨੇ ਔਰ ਸਾਨੂੰ ਚਾਬੀਆਂ ਐਜ਼ it is ਵਾਪਸ ਮਿਲ ਜਾਣਗੀਆਂ। ਮਗਰ ਵੰਡ ਦੇ ਵਿੱਚ ਕੋਈ ਐਸਾ ਮੁਸ਼ਕਿਲ ਹੋ ਗਿਆ ਕਿ ਉਹ ਵਾਪਸ ਲੋਕ ਨਹੀਂ ਆ ਸਕੇ।
ਤੁਹਾਨੂੰ ਕਦੇ ਮਹਿਸੂਸ ਹੋਇਆ ਕਿ ਜਿਸ ਤਰ੍ਹਾਂ ਕੋਰੀਡੋਰ ਕਰਤਾਰਪੁਰ ਸਾਹਿਬ ਦਾ ਖੁੱਲਿਆ ਤੇ ਦੋਨਾਂ ਦੇਸ਼ਾਂ ਦੇ ਵਿੱਚ, ਅੱਜ ਲਹਿੰਦੇ ਜਾਂ ਚੜ੍ਹਦੇ ਪੰਜਾਬ ਦੇ ਵਿੱਚ ਜਿਵੇਂ ਇੱਕ ਅਪਣੱਤ ਵਾਲੇ ਰਿਸ਼ਤੇ ਜਾਂ ਬਹੁਤ ਸਾਰੇ ਸਮੇਂ ਤੋਂ ਵਿਛੜੇ ਹੋਏ ਸੀ, ਮਿਲਣ ਲੱਗੇ ਆ, ਕੀ ਇਸ ਪਾਸੇ ਵੀ ਆਉਣ ਦੇ ਲਈ ਕੋਰੀਡੋਰ ਜਾਂ ਹੋਰ ਕੀ ਕੀ ਸੋਚਦੇ ਹੋ ਤੁਸੀਂ ਕਿ ਨਨਕਾਣਾ ਸਾਹਿਬ ਤੱਕ ਕੀ ਕੀ ਹੋਣਾ ਚਾਹੀਦਾ ਜੋ ਹਾਲੇ ਘਾਟ ਰੜਕ?
ਮੈਂ ਕਹਿੰਦਾ ਕਿ ਜਿਹੜੇ ਸਾਡੇ ਸਰਦਾਰ ਬੈਠੇ ਨੇ ਇੰਡੀਆ ਦੇ ਵਿੱਚ ਵੀ, ਬਾਹਰ ਵੀ ਬੈਠੇ ਨੇ, ਉਹਨਾਂ ਵਾਸਤੇ ਵੀਜ਼ਾ ਪਾਲਿਸੀ ਬੜੀ ਈਜ਼ੀ ਹੋ ਜਾਣੀ ਚਾਹੀਦੀ ਹੈ। ਜਿਹੜੇ ਸਾਡੇ ਐਨ ਆਰ ਆਈਜ਼ ਨੇ, ਉਹਨਾਂ ਵਾਸਤੇ ਸਾਡੀ ਗਵਰਨਮੈਂਟ ਨੇ ਸਾਰਾ ਕੁਝ ਬੜਾ ਈਜ਼ੀ ਕਰ ਦਿੱਤਾ ਹੈ ਔਰ ਉਹਨਾਂ ਨੂੰ ਔਨ ਅਰਾਈਵਲ ਵੀਜ਼ਾ ਮਿਲਿਆ ਕਰੇਗਾ। ਔਰ ਉਹਨਾਂ ਨੂੰ ਚਾਹੀਦਾ ਕਿ ਇੰਡੀਅਨ ਜਿਹੜੀ ਗਵਰਨਮੈਂਟ ਹੈ, ਸਾਡੇ ਜਿਹੜੇ ਉੱਥੇ ਅ, ਲੋਕ ਜਿਹੜਾ ਆਉਣਾ ਚਾਹੁੰਦੇ ਨੇ ਇੰਡੀਆ ਤੋਂ, ਉਹਨਾਂ ਵਾਸਤੇ ਫ੍ਰੀ ਐਂਟਰੀ ਹੋਣੀ ਚਾਹੀਦੀ ਹੈ ਬਾਰਡਰ ਤੇ ਔਰ ਜਦੋਂ ਮਰਜ਼ੀ ਆਣ, ਜਦੋਂ ਮਰਜ਼ੀ ਜਾਣ। ਤੇ ਮੈਂ ਕਹਿੰਦਾ ਕਿ ਜਿੰਨੀ ਦੇਰ ਜ਼ਿਆਦਾ ਆਉਣਗੇ, ਸਾਡੇ ਕੋਲ ਆਪਸ ਵਿੱਚ ਪਿਆਰ ਵਧੇਗਾ। ਵੈਸੇ ਵੀ ਪੰਜਾਬੀਆਂ ਦਾ ਸਾਡਾ ਪਿਆਰ ਬਹੁਤ ਜ਼ਿਆਦਾ ਹੈ ਆਪਸ ਦੇ ਵਿੱਚ।
ਵਿੱਚ ਕਹਿੰਦੇ ਕਿ ਜ਼ੁਬਾਨ ਹੈ ਜਿਹੜੀ ਜਾਂ ਕਲਚਰ ਹੈ, ਸੱਭਿਆਚਾਰ ਹੈ, ਉਹ ਤੇ ਸਾਂਝਾ ਹੈ, ਇਸ ਕਰਕੇ ਓਪਰਾਪਨ ਲੱਗਦਾ ਹੀ ਨਹੀਂ। ਅਸੀਂ ਵੀ ਇੱਧਰ ਆਏ ਹਾਂ ਤਾਂ ਸਾਨੂੰ ਲੱਗਿਆ ਹੀ ਨਹੀਂ ਕਿ ਅਸੀਂ ਕਿਤੇ ਹੋਰ ਆ ਗਏ ਹਾਂ ਜਾਂ ਕਿਸੇ ਹੋਰ ਦੇਸ਼ 'ਚ, ਮੁਲਕ 'ਚ ਗਏ ਹਾਂ।
ਸਰਦਾਰ ਜੀ, ਮੈਂ ਕਹਿੰਦਾ ਜਿਹੜੇ ਪੱਗ ਵਾਲੇ ਦੀ ਇੱਜ਼ਤ ਪਾਕਿਸਤਾਨ ਦੇ ਵਿੱਚ ਹੈ ਨਾ, ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਨਹੀਂ।
ਇਸ ਵਕਤ ਅਸੀਂ ਨਨਕਾਣਾ ਸਾਹਿਬ ਹਾਂ, ਜੋ ਇੱਕ ਅਜਿਹੀ ਪਵਿੱਤਰ ਧਰਤੀ ਹੈ ਜਿਸ ਨੂੰ ਕਿੰਨੇ ਹੀ ਦੁਨੀਆ ਦੇ ਵਿੱਚ ਸ਼ਰਧਾਲੂ ਨੇ ਜਿਹੜੇ ਨਤਮਸਤਕ ਹੋਣਾ ਚਾਹੁੰਦੇ ਨੇ। ਕਿਸੇ ਕਿਸੇ ਨੂੰ ਮੌਕਾ ਮਿਲਦਾ ਇੱਥੇ ਪਹੁੰਚਣ ਦਾ। ਅਸੀਂ ਵੀ ਪਹਿਲੀ ਵਾਰ ਇੱਥੇ ਆਏ ਹਾਂ ਔਰ ਇਸ ਵਕਤ ਜਿਹੜੀ ਜਗ੍ਹਾ ਦੇ ਉੱਤੇ ਖੜੇ ਹਾਂ, ਉਹ ਉੱਨੀਵੀਂ ਪੀੜ੍ਹੀ ਹੈ। ਸਾਡੇ ਨਾਲ ਗੱਲਬਾਤ ਕਰਨਗੇ ਉੱਨੀਵੀਂ ਪੀੜ੍ਹੀ ਕਿਹਨਾਂ ਦੀ ਹੈ, Rai Bular ਭੱਟੀ ਜੀ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੇ ਨਾਮ ਨਾਲ ਜਦੋਂ ਵੀ ਨਾਮ ਜੁੜਿਆ, ਕਿੰਨੀ ਜ਼ਮੀਨ ਹੈ ਜਿਹੜੀ ਉਹਨਾਂ ਨੇ ਦਾਨ ਕੀਤੀ। ਜਦੋਂ ਤੱਕ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਗੁਰਬਾਣੀ ਦਾ ਪ੍ਰਚਾਰ ਹੁੰਦਾ ਰਹੇਗਾ, ਗੁਰੂ ਨਾਨਕ ਸਾਹਿਬ ਦਾ ਪ੍ਰਚਾਰ ਹੁੰਦਾ ਰਹੇਗਾ, ਉਦੋਂ ਉਦੋਂ ਤੱਕ ਇਸ ਪੀੜ੍ਹੀ ਦੀ ਵੀ ਗੱਲ ਹੋਏਗੀ। ਉੱਨੀਵੀਂ ਪੀੜ੍ਹੀ ਦੇ ਵਿੱਚੋਂ ਮੇਰੇ ਨਾਲ ਇੱਥੇ ਖੜੇ ਨੇ ਰਾਏ ਬਿਲਾਲ ਜੀ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਰਾਏ ਬਿਲਾਲ ਅਕਰਮ ਭੱਟੀ ਜੀ, ਜਿਨ੍ਹਾਂ ਨੇ ਉੱਨੀਵੀਂ ਪੀੜ੍ਹੀ ਦੇ ਵਿੱਚ ਕੀ ਕੁਝ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਹੁਣ ਤੱਕ ਅੱਗੇ ਪਰੰਪਰਾਵਾਂ ਨੂੰ ਤੋਰਿਆ ਹੋਇਆ ਹੈ। ਬਿ- ਬਿਲਾਲ ਸਾਹਿਬ, ਬਹੁਤ ਅ, ਪਹਿਲਾਂ ਤਾਂ ਅਸੀਂ ਆਪਣੇ ਵੱਲੋਂ ਤੁਹਾਡੀ ਮਿਹਰਬਾਨੀ, ਸ਼ੁਕਰੀਆ ਕਰਦੇ ਹਾਂ ਕਿ ਤੁਸੀਂ ਆਪਣੀਆਂ ਬਜ਼ੁਰਗਾਂ ਦੀਆਂ ਪਰੰਪਰਾਵਾਂ ਨੂੰ ਅੱਗੇ ਤੋਰਿਆ ਹੋਇਆ ਹੈ ਤੇ ਜਦੋਂ ਜਦੋਂ ਵੀ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੇ ਸੰਗਤ ਇਕੱਠੀ ਹੁੰਦੀ ਹੈ ਤੇ ਉਹਨਾਂ ਦੀ ਆਓ ਭਗਤ ਲਈ ਤੁਸੀਂ ਖੁੱਲੇ ਦਿਲ ਨਾਲ ਸਵਾਗਤ ਕਰਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਮੈਂ ਸਾਰੀ ਸੰਗਤ ਜਿਹੜੀ ਸਾਡੇ ਕੋਲ ਪਾਕਿਸਤਾਨ ਪਹੁੰਚੀ ਹੈ, ਨਨਕਾਣਾ ਸਾਹਿਬ ਪਹੁੰਚੀ ਹੈ, ਉਹਨੂੰ ਮੈਂ ਬਾਬੇ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਪਚਵੰਜਾ ਜਨਮ ਦਿਨ ਤੇ ਬਹੁਤ ਬਹੁਤ ਵਧਾਈਆਂ ਦੇਣਾ। ਤੁਹਾਨੂੰ ਲ- ਰੱਬ ਤੁਹਾਨੂੰ ਤੁਹਾਡੇ ਤੇ ਚੜ੍ਹਦੀ ਕਲਾ ਬਖਸ਼ੇ, ਤੁਹਾਨੂੰ ਖੁਸ਼ੀਆਂ ਦੇਵੇ, ਤੁਹਾਡੇ ਬੱਚਿਆਂ ਨੂੰ ਖੁਸ਼ੀਆਂ ਦੇਵੇ। ਤੇ ਅਸੀਂ ਬੜੇ ਖੁਸ਼ਕਿਸਮਤ ਹਾਂ ਸਰਦਾਰ ਜੀ ਕਿ ਸਾਡਾ ਨਾਂ ਜਦੋਂ ਤਾਈਂ, ਮੈਂ ਕਹਿੰਦਾ ਕਿ ਇਨਸਾਨੀਅਤ ਹੈ, ਗੁਰੂ ਨਾਨਕ ਸਾਹਿਬ ਦਾ ਨਾਂ ਰਹੇਗਾ, ਸਾਡਾ ਨਾਂ ਉਸ ਦੇ ਨਾਲ ਜੁੜਿਆ ਰਹੇਗਾ। ਜਿੱਥੇ ਜਿੱਥੇ ਸਾਡੀ ਫੈਮਿਲੀ ਦੇ ਲੋਕ ਜਾਂਦੇ ਨੇ, ਸਾਨੂੰ ਸਿੱਖ ਆਪਣੀ ਹੱਥਾਂ ਤੇ ਚੁੱਕਦੇ ਨੇ ਔਰ ਸਾਨੂੰ ਬਹੁਤ ਪਿਆਰ ਕਰਦੇ ਨੇ, ਕਿਉਂਕਿ ਸਾਨੂੰ ਹਾਲੀ ਵੀ ਗੁਰੂ ਨਾਨਕ ਸਾਹਿਬ ਦਾ ਜਿਹੜਾ ਪਰਛਾਵਾਂ ਹੈ, ਜਿਹੜੀ ਚੀਜ਼ ਜਿਹੜੀ ਉਹਨਾਂ ਦੀ ਫਜ਼ਾ, ਨਨਕਾਣਾ ਸਾਹਿਬ ਦੀ ਫਜ਼ਾਵਾਂ ਦੇ ਵਿੱਚ ਹੀ ਬਾਬਾ ਨਾਨਕ ਦੀ ਉਹ ਹਵਾਵਾਂ ਨੇ ਦੇ ਵਿੱਚ ਉਹਨਾਂ ਦੀ ਮੁਸ਼ਕ ਆਂਦੀ ਹੈ। ਔਰ ਅਸੀਂ ਬੜੇ ਖੁਸ਼ਕਿਸਮਤ ਹਾਂ ਭੱਟੀ ਫੈਮਿਲੀ ਕਿ ਸਾਡਾ ਨਾਂ ਜਿਹੜਾ ਹੈ ਉਹ ਬ- ਬਾਬਾ ਨਾਨਕ ਨਾਲ ਜੁੜਿਆ ਰਹੇਗਾ ਔਰ ਜਦੋਂ ਤੱਕ ਇਨਸਾਨੀਅਤ ਰਹੇਗੀ, ਸਾਡਾ ਨਾਂ ਜੁੜਿਆ ਰਹੇਗਾ।
ਔਰ ਨਾਨਕ ਸਾਹਿਬ ਨੇ ਜਦੋਂ ਉਦਾਸੀਆਂ ਦਾ ਸ਼ੁਰੂਆਤ ਕੀਤੀ ਤੇ ਜੋ ਜਦੋਂ ਜਦੋਂ ਜਿੱਥੇ ਜਿੱਥੇ ਗਏ ਇਨਸਾਨੀਅਤ ਦਾ ਪਾਠ ਪੜ੍ਹਾਉਣ ਦੇ ਲਈ, ਸਿੱਖਣ ਸਿਖਾਉਣ ਦੇ ਲਈ, ਤਾਂ ਉਦੋਂ ਬਹੁਤ ਲੋਕ ਘੱਟ ਸੀ ਜਿਹੜੇ ਹੁੰਗਾਰਾ ਭਰ ਰਹੇ ਸੀ। ਉਹਨਾਂ ਵਿੱਚੋਂ ਪਹਿਲਿਆਂ ਦੇ ਵਿੱਚੋਂ ਇੱਕ Rai Bular ਜੀ ਸੀ, ਜਿਨ੍ਹਾਂ ਦੇ ਕਰਕੇ ਤੁਹਾਡੀ ਪੀੜ੍ਹੀ ਨੂੰ ਵੀ ਲੋਕ ਜਿੱਥੇ ਵੀ ਬੈਠੇ ਆ ਸਲਾਮ ਕਰਦੇ ਆ।
ਸਰਦਾਰ ਸਾਹਿਬ, ਤੁਸੀਂ ਇਹ ਦੇਖੋ ਕਿ ਬੀਬੀ ਨਾਨਕੀ ਤੋਂ ਬਾਅਦ ਇੱਕ ਐਸੇ ਮੁਸਲਮਾਨ ਸ਼ਖਸ ਸੀ Rai Bular ਭੱਟੀ ਸਾਹਿਬ, ਜਿਨ੍ਹਾਂ ਨੇ ਸਭ ਤੋਂ ਪਹਿਲੇ ਜਿਹੜੀ ਬਾਬੇ ਗੁਰੂ ਨਾਨਕ ਸਾਹਿਬ ਦੇ ਵਿੱਚ ਰੂਹਾਨੀਅਤ ਸੀ, ਉਹਨੂੰ ਪਛਾਣ ਲਿਆ ਸੀ। ਉਹਨਾਂ ਨੂੰ ਪਤਾ ਸੀ ਕਿ ਬਾਬਾ ਨਾਨਕ ਕੋਈ ਆਮ ਆਦਮੀ ਨਹੀਂ ਹੈ, ਕੋਈ ਆਮ ਰੂਹ ਨਹੀਂ ਹੈ, ਉਹ ਕੋਈ ਇੱਕ ਰੱਬੀ ਰੂਪ ਹੈ। ਔਰ ਉਹਨਾਂ ਨੂੰ ਐਸਾ ਤਰ੍ਹਾਂ ਉਹ ਪਿਆਰ ਕਰਦੇ ਸੀ ਕਿ ਜਿਸ ਤਰ੍ਹਾਂ ਆਪਣਾ ਉਹਨਾਂ ਦਾ ਬੱਚਾ ਸਮਝ ਕੇ ਉਹਨੂੰ ਪਾਲਿਆ ਉਹਨਾਂ ਨੇ।
ਜੀ, ਤੁਸ ਤੁਹਾਨੂੰ ਜਦੋਂ ਪਹਿਲੀ ਵਾਰੀ, ਕਿਉਂਕਿ ਬੱਚਾ ਜਨਮ ਲੈਂਦਾ ਇੰਨੀ ਸੂਝ-ਬੂਝ ਤਾਂ ਹੁੰਦੀ ਨਹੀਂ, ਜਦੋਂ ਅਸੀਂ ਸੋਝੀ ਸੰਭਾਲਦੇ ਹਾਂ ਸਮਝ ਆਉਂਦੀ ਹੈ, ਆਪਣੇ ਬਜ਼ੁਰਗਾਂ ਤੋਂ ਸਭ ਤੋਂ ਪਹਿਲੀ ਵਾਰੀ ਗੁਰੂ ਨਾਨਕ ਸਾਹਿਬ ਬਾਰੇ, ਆਪਣੀ ਆ ਜਿਹੜੀ ਕੀਤੇ ਹੋਏ ਪੁਰਖਿਆਂ ਦੇ ਨੇਕ ਕੰਮਾਂ ਬਾਰੇ ਕਿਵੇਂ ਪਤਾ ਲੱਗਦਾ, ਕਿਹੜੀ ਕਹਾਣੀ ਸੁਣੀ?
ਸਰਦਾਰ ਸਾਹਿਬ, ਬੇਸਿਕਲੀ ਮੈਂ ਉੱਨੀਵੀਂ ਜਨਰੇਸ਼ਨ ਆ, ਉੱਨੀਵੀਂ ਪੀੜ੍ਹੀਆਂ Rai Bular ਭੱਟੀ ਸਾਹਿਬ ਦੀ, ਔਰ ਸਾਡਾ ਪੀੜ੍ਹੀ ਦਰ ਪੀੜ੍ਹੀ ਚੱਲਦਾ ਆ ਰਿਹਾ। ਅਸੀਂ ਜਿਹੜੀ ਲੈਗੇਸੀ ਹੈ ਆਪਣੇ ਵੱਡਿਆਂ ਦੀ, ਉਹ ਹਾਲੀ ਤੱਕ ਅਸੀਂ ਕਾਇਮ ਰੱਖੀ ਹੈ। ਤੁਸੀਂ ਦੇਖੋ ਕਿ ਮੇਰੇ ਘਰ ਲੰਗਰ ਲੱਗਾ ਹੋਇਆ ਹੋਣੇ, ਸਾਡੇ ਕੋਲ ਹਜ਼ਾਰਾਂ ਲੋਕ ਜਿਹੜਾ ਇੱਥੇ ਆਂਦਾ ਜਾਏਗਾ ਔਰ ਲੰਗਰ ਛਕਦਾ ਜਾਏਗਾ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੀ ਵੱਡਿਆਂ ਦੀ ਸਾਡੀ ਲੈਗੇਸੀ ਹੈ ਔਰ ਅਸੀਂ ਉਹਨੂੰ ਹਾਲੀ ਤੱਕ ਕਾਇਮ ਰੱਖਿਆ, ਔਰ ਮੈਂ ਕਹਿੰਦਾ ਕਿ ਜਦੋਂ ਤੱਕ ਇਨਸਾਨੀਅਤ ਰਹੇਗੀ, ਅਸੀਂ ਇਹਨੂੰ ਕਾਇਮ ਰੱਖਾਂਗੇ।
ਜੀ, ਇੱਕ ਵਾਰੀ ਉਹ ਸਮਾਂ ਵੀ ਸੀ ਜਦੋਂ, ਹਾਲਾਂਕਿ ਬਹੁਤ ਸਾਰੇ ਲੋਕ ਕਿੰਤੂ ਪਰੰਤੂ ਕਰਦੇ ਹੋਣਗੇ, ਪਰ ਦੁਨੀਆ ਜਾਣਦੀ ਹੈ ਕਿ ਗੁਰੂ ਨਾਨਕ ਸਾਹਿਬ ਦਾ ਲੰਗਰ ਪ੍ਰਥਾ ਦਾ ਸ਼ੁਰੂਆਤ ਕਰਨੀ, ਵੀਹ ਰੁਪਏ ਵਾਲਾ ਜਿਹੜਾ ਕਨਸੈਪਟ ਸੀ ਉਹ ਕਦੇ ਖਤਮ ਨਾ ਹੋਣ ਵਾਲਾ, ਉਸ ਨੂੰ ਲੈ ਕੇ ਵੀ ਬਜ਼ੁਰਗਾਂ ਤੋਂ ਕਹਾਣੀਆਂ ਸੁਣੀਆਂ?
ਬਿਲਕੁਲ ਸਰਦਾਰ ਸਾਹਿਬ, ਅਸੀਂ ਸੁਣੀਆਂ ਨੇ। ਦੇਖੋ ਕਿ ਵੀਹ ਰੁਪਏ ਦਾ ਜਿਹੜਾ ਲੰਗਰ ਸੀ, ਮਹਿਤਾ ਕਾਲੂ ਜੀ, ਤੁਹਾਨੂੰ ਸਭ ਨੂੰ ਪਤਾ ਹੈ ਕਿ ਸਾਡੇ ਵੱਡਿਆਂ ਦੇ ਕੋਲ ਕੰਮ ਕੀਤਾ ਕਰਦੇ ਸੀ ਔਰ ਬਾਬਾ ਨਾਨਕ ਇੱਥੇ ਜਦੋਂ ਪੈਦਾ ਹੋਏ ਤੇ ਉਹ ਕੁਛ ਕਰਦੇ ਨਹੀਂ ਸੀ ਤੇ ਰ- ਉਹਨਾਂ ਨੂੰ, ਮਹਿਤਾ ਕਾਲੂ ਜੀ ਨੂੰ ਬੜਾ ਬੁਰਾ ਲੱਗਦਾ ਸੀ। ਉਹਨਾਂ ਨੇ ਉਹਨਾਂ ਨੂੰ ਵੀਹ ਰੁਪਏ ਦਿੱਤੇ, ਜਾ ਕੋਈ ਕਾਰੋਬਾਰ ਕਰਕੇ ਆ, ਤੂੰ ਆਪਣੇ ਜੋਗਾ ਹੋ ਜਾਏਗਾ, ਆਪਣੇ ਪੈਰਾਂ ਤੇ ਖਲੋ ਜਾਏਗਾ। ਉਹ ਗਏ, ਜਾ ਕੇ ਅ, ਗਰੀਬਾਂ ਨੂੰ ਗਰੀਬਾਂ ਨੂੰ ਖਵਾਏ ਖਾਣਾ ਸ਼ਾਣਾ ਔਰ ਆਪਣੇ ਪਿਤਾ ਜੀ ਕੋਲੋਂ ਬੜਾ ਡਰਦੇ ਸੀ। ਤੇ ਜਦੋਂ ਪਿਤਾ ਜੀ ਨੂੰ ਪਤਾ ਲੱਗਾ ਕਿ ਇਹ ਤੇ ਵੀਹ ਰੁਪਏ ਜ਼ਾਇਆ ਕਰ ਰਿਹਾ ਔਰ ਬੜਾ ਮਾਰਿਆ ਕੇ, ਤੇ Rai Bular ਸਾਹਿਬ ਨੇ ਬੜਾ ਮਾਈਂਡ ਕੀਤਾ ਇਸ ਗੱਲ ਨੂੰ ਕਿ ਤੁਸੀਂ ਕਿਉਂ ਕੀਤਾ ਇਹ ਕੰਮ, ਇਹ ਵੀਹ ਰੁਪਏ ਦੀ ਜਗ੍ਹਾ ਤੁਸੀਂ ਚਾਲੀ ਲਓ, ਜਿੰਨੇ ਮਰਜ਼ੀ ਲਓ, ਬਾਬਾ ਜੀ ਨੂੰ ਕੋਈ ਕੁਛ ਨਹੀਂ ਕਹਿਣਾ। ਜੋ ਜੋ ਕੁਛ ਬਾਬਾ ਜੀ ਕਰਨਗੇ, ਅਸੀਂ ਉਹਦਾ ਜਿਹੜਾ ਹਰਜਾਨਾ ਅਸੀਂ ਖੁਦ ਕ- ਅ, ਦਿਆਂਗੇ, ਕਰਾਂਗੇ। ਹਾਂ।
ਮਤਲਬ ਇਤਿਹਾਸ ਦੇ ਝਰੋਖੇ ਵਿੱਚ ਜਦੋਂ ਝਾਤ ਮਾਰਦੇ ਆ, ਜਦੋਂ ਇਹ ਕਹਾਣੀਆਂ ਸੁਣਦੇ ਆ, ਵੈਸੇ ਹੀ ਖੁਸ਼ੀ ਬਹੁਤ ਹੁੰਦੀ ਹੈ, ਅਦਭੁਤ ਜਿਹਾ ਲੱਗਦਾ, ਨਜ਼ਰ ਆਉਂਦਾ, ਫੀਲ ਹੁੰਦਾ।
ਬਿਲਕੁਲ, ਤੁਸੀਂ ਇਹ ਦੇਖੋ ਕਿ ਹੁਣ ਤੁਸੀਂ ਜਿਸ ਦੁਨੀਆ ਦੇ ਜਿਸ ਮਰਜ਼ੀ ਨੁੱਕਰ ਤੇ ਚਲੇ ਜਾਓ, ਇਹ ਲੰਗਰ ਸਾਰਾ ਵੀਹ ਰੁਪਏ ਦਾ ਚੱਲਦਾ ਪਿਆ ਹੈ। ਔਰ ਉਹ ਮੈਂ ਕਹਿੰਦਾ ਕਿ ਪੂਰੀ ਦੁਨੀਆ ਦੇ ਜਦੋਂ ਤੱਕ ਇਨਸਾਨੀਅਤ ਹੈ, ਲੰਗਰ ਖਤਮ ਹੋਣ ਵਾਲੀ ਚੀਜ਼ ਨਹੀਂ ਹੈ। ਔਰ ਜਦੋਂ ਤਾਈਂ ਬਾਬੇ ਨਾਂ ਰਹੇਗਾ ਇਨਸਾਨੀਅਤ ਦਾ, ਬਾਬੇ ਦਾ ਨਾਂ ਰਹੇਗਾ, ਲੰਗਰ ਚੱਲਦਾ ਰਹੇਗਾ।
ਜੀ।
ਹਾਂ।
ਤਾਂ ਕਾਰੋਬਾਰ ਨੂੰ ਲੈ ਕੇ ਕੋਈ ਬਹੁਤ ਸਾਰਾ ਸਮਾਂ ਬਦਲ ਜਾਂਦਾ ਹੈ, ਤੇ ਤੁਹਾਡੇ ਪੁਰਖਿਆਂ ਨੇ ਜੋ ਕੰਮ ਉਦੋਂ ਕੀਤੇ ਉਸ ਨੂੰ ਅੱਗੇ ਵਧਾ ਰਹੇ ਹੋ ਜਾਂ ਕਾਰੋਬਾਰ ਦੇ ਵਿੱਚ ਆਪਣੀ ਤਬਦੀਲੀ ਕੀਤੀ?
ਤੁਸੀਂ ਇਹ ਦੇਖੋ ਸਰਦਾਰ ਜੀ, ਸਾਡੇ ਵੱਡੇ ਪੰਦਰਾਂ ਸੌ ਮੁਰੱਬੇ ਦੇ ਮਾਲਕ ਸੀ। ਜਿੱਥੇ ਤੁਸੀਂ ਅੱਜ ਖਲੋਤੇ ਹੋ, ਇਹ ਸਾਰੀ ਰਾਏ ਬੋਇ ਦੀ ਤਲਵੰਡੀ ਸੀ, ਅੱਜ ਜਿਹਨੂੰ ਨਨਕਾਣਾ ਸਾਹਿਬ ਜਾਣਿਆ ਜਾਂਦਾ ਹੈ।
ਜੀ। ਜੀ ਜੀ
ਔਰ ਰਾਏ ਭੋਇੰ ਦੀ ਜਿਹੜੀ ਤਲਵੰਡੀ ਸੀ, ਉਹ ਪੰਦਰਾਂ ਸੌ ਮੁਰੱਬੇ ਦੇ ਮਾਲਕ ਸੀ। ਉਹਨਾਂ ਨੇ ਜ਼ਮੀਨ ਖਰੀਦੀ ਦਿੱਤੀ ਸੀ ਕਿ ਇਹ ਅੱਧੀ ਜ਼ਮੀਨ ਜਿਹੜੀ ਸਾਢੇ ਸੱਤ ਸੌ ਮੁਰੱਬਾ ਹੈ, ਇਹ ਗੁਰੂ ਨਾਨਕ ਸਾਹਿਬ ਦੇ ਨਾਂ ਹੈ ਔਰ ਮੇਰੀ ਅ, ਇਹ ਅੱਧੀ ਮੇਰੀ ਫੈਮਿਲੀ ਦੇ ਨਾਂ ਹੈ।
ਜੀ
ਔਰ ਅੱਜ ਵੀ ਜਿਹੜੀ ਸਾਢੇ ਸੱਤ ਸੌ ਮੁਰੱਬਾ ਹੈ, ਅਠਾਰਾਂ ਹਜ਼ਾਰ ਸੱਤ ਸੌ ਪੰਜਾਹ ਏਕੜ, ਇਹ ਗੁਰੂ ਨਾਨਕ ਸਾਹਿਬ ਦੇ ਨਾਂ ਬੋਲਦੀ ਹੈ। ਜਿੰਨੇ ਇਹ ਆਸ-ਪਾਸ ਪਿੰਡ ਨੇ, ਤਿੰਨ ਚਾਰ ਕਿਲੋਮੀਟਰ ਤੇ ਸਾਰੀ ਜ਼ਮੀਨਾਂ ਨੇ, ਇਹ ਸਾਰੀ ਗੁਰੂ ਨਾਨਕ ਸਾਹਿਬ ਦੀ ਸਾਰੀ ਲੈਂਡ ਹੈ।
ਜੀ
ਔਰ ਅਸੀਂ ਖੁਸ਼ਕਿਸਮਤ ਹਾਂ ਕਿ ਅਸੀਂ ਨਨਕਾਣਾ ਸਾਹਿਬ ਦੇ ਹਾਲੀ ਵੀ ਸ- ਵੱਡੇ ਜ਼ਿੰਮੇਦਾਰ ਹਾਂ ਔਰ ਇਹ ਸਾਰੀ ਬਖਸ਼ਿਸ਼ ਬਾਬੇ ਨਾਨਕ ਦੀ ਆ। ਹਾਂ।
ਜੀ ਜੀ ਜੀ। ਤਾਂ ਸਾਨੂੰ ਵੀ ਬੜੀ ਖੁਸ਼ੀ ਹੋਈ ਜਦੋਂ ਪਤਾ ਲੱਗਿਆ, ਤੇ ਅਸੀਂ ਫਿਰ ਤੁਹਾਡੇ ਘਰ ਤੱਕ ਜਦੋਂ ਪੁੱਜੇ, ਹਵੇਲੀ ਤੱਕ ਪੁੱਜੇ, ਤਾਂ ਸਾਡੀ ਵੀ ਤਾਂਘ ਸੀ ਕਿ ਗੱਲ ਜ਼ਰੂਰ ਹੋਣੀ ਚਾਹੀਦੀ ਹੈ ਤੁਹਾਡੇ ਨਾਲ, ਕਿ ਅਗਲੀਆਂ ਪੀੜ੍ਹੀਆਂ ਆਮ ਤੌਰ ਤੇ ਦੇਖਿਆ ਜਾਂਦਾ ਕਿ ਸਮੇਂ ਦੀ ਰਫ਼ਤਾਰ ਦੇ ਨਾਲ ਬਦਲ ਜਾਂਦੀਆਂ, ਆਪਣੇ ਪੁਰਖਿਆਂ ਦੀ ਲੈਗੇਸੀ ਨੂੰ ਅੱਗੇ ਲਿਜਾਣ ਲਈ ਬਹੁਤ ਸਾਰੇ ਲੋਕ ਕਾਮਯਾਬ ਵੀ ਨਹੀਂ ਹੁੰਦੇ, ਭਟਕ ਜਾਂਦੇ ਆ ਰਾਹਾਂ ਤੋਂ। ਪਰ ਰਾਹ ਤੋਂ ਨਹੀਂ ਭਟਕੇ, ਇਹਦੇ ਲਈ ਤੁਹਾਡੇ ਪੁਰਖਿਆਂ ਦੀ ਸਿੱਖਿਆ ਹੀ ਸੀ ਜਾਂ ਆਸ-ਪਾਸ ਤੋਂ ਲੋਕਾਂ ਦਾ, ਸੰਗਤ ਦਾ ਮਿਲਦਾ ਪਿਆਰ ਸੀ?
ਸਰਦਾਰ ਜੀ, ਬੇਸਿਕਲੀ ਸੰਗਤ ਦਾ ਵੀ ਬਹੁਤ ਪਿਆਰ ਹੈ। ਔਰ ਤੁਸੀਂ ਦੇਖੋ, ਜਦੋਂ ਵੰਡ ਹੋਈ ਸੀ ਸੰਤਾਲੀ ਦੇ ਵਿੱਚ, ਨਨਕਾਣਾ ਸਾਹਿਬ ਦੀ ਸਾਰੀ ਚਾਬੀਆਂ, ਸ਼ੇਖੂਪੁਰੇ ਦੀ ਸਾਰੀ ਚਾਬੀਆਂ, ਮਾਨਾ ਵਾਲੇ ਦੀ ਸਾਰੀ ਚਾਬੀਆਂ ਸਾਡੇ ਪੜਦਾਦਾ ਜੀ ਨੂੰ ਦੇ ਕੇ ਗਏ ਸੀ ਸਿੱਖ।
ਜੀ
ਔਰ ਉਹਨਾਂ ਨੂੰ ਪਤਾ ਸੀ ਕਿ ਇਹ ਅਮਾਨਤਨ ਰਖਵਾ ਕੇ ਜਾ ਰਹੇ ਹਾਂ, ਪੰਜ ਛੇ ਦਿਨ ਦੇ ਬਾਅਦ ਅਸੀਂ ਵਾਪਸ ਆਵਾਂਗੇ ਔਰ ਇਹ ਰਾਏ ਸਾਹਿਬਾਨ ਇੱਥੇ ਦੇ ਮਸ਼ਹੂਰ ਲੋਕ ਨੇ ਔਰ ਸਾਨੂੰ ਚਾਬੀਆਂ ਐਜ਼ it is ਵਾਪਸ ਮਿਲ ਜਾਣਗੀਆਂ।
ਹਾਂਜੀ ਜੀ
ਮਗਰ ਵੰਡ ਦੇ ਵਿੱਚ ਕੋਈ ਐਸਾ ਮੁਸ਼ਕਿਲ ਹੋ ਗਿਆ ਕਿ ਉਹ ਵਾਪਸ ਲੋਕ ਨਹੀਂ ਆ ਸਕੇ ਔਰ ਅਸੀਂ ਲੈਗੇਸੀ ਉਹ ਹਾਲੀ ਤੱਕ ਉਹਨੂੰ ਕਾਇਮ ਰੱਖੀ ਹੋਈ ਹੈ।
ਜੀ। ਤਾਂ ਗੁਰੂ ਨਾਨਕ ਸਾਹਿਬ ਦੇ ਜਿੱਥੇ ਨਤਮਸਤਕ ਹੋਣ ਲਈ ਲੋਕਾਂ ਦੇ ਵਿੱਚ ਤਾਂ ਬੜੀ ਸ਼ਰਧਾ ਹੈ, ਲੋਕ ਗੁਰਬਾਣੀ ਤੋਂ ਸਿੱਖਦੇ ਨੇ, ਸਿਧਾਂਤ ਤੋਂ ਸਿੱਖਦੇ ਨੇ। ਤੁਹਾਨੂੰ ਕਦੇ ਮਹਿਸੂਸ ਹੋਇਆ ਕਿ ਜਿਸ ਤਰ੍ਹਾਂ ਕੋਰੀਡੋਰ ਕਰਤਾਰਪੁਰ ਸਾਹਿਬ ਦਾ ਖੁੱਲਿਆ ਤੇ ਦੋਨਾਂ ਦੇਸ਼ਾਂ ਦੇ ਵਿੱਚ, ਅੱਜ ਲਹਿੰਦੇ ਜਾਂ ਚੜ੍ਹਦੇ ਪੰਜਾਬ ਦੇ ਵਿੱਚ ਜਿਵੇਂ ਇੱਕ ਅਪਣੱਤ ਵਾਲੇ ਰਿਸ਼ਤੇ ਜਾਂ ਬਹੁਤ ਸਾਰੇ ਸਮੇਂ ਤੋਂ ਵਿਛੜੇ ਹੋਏ ਸੀ ਮਿਲਣ ਲੱਗੇ ਆ, ਕੀ ਇਸ ਪਾਸੇ ਵੀ ਆਉਣ ਦੇ ਲਈ ਕੋਰੀਡੋਰ ਜਾਂ ਹੋਰ ਕੀ ਕੀ ਸੋਚਦੇ ਹੋ ਤੁਸੀਂ ਕਿ ਨਨਕਾਣਾ ਸਾਹਿਬ ਤੱਕ ਕੀ ਕੀ ਹੋਣਾ ਚਾਹੀਦਾ ਜੋ ਹਾਲੇ ਘਾਟ ਰੜਕਦੀ?
ਮੈਂ ਕਹਿੰਦਾ ਕਿ ਜਿਹੜੇ ਸਾਡੇ ਸਰਦਾਰ ਬੈਠੇ ਨੇ ਇੰਡੀਆ ਦੇ ਵਿੱਚ ਵੀ, ਬਾਹਰ ਵੀ ਬੈਠੇ ਨੇ, ਉਹਨਾਂ ਵਾਸਤੇ ਵੀਜ਼ਾ ਪਾਲਿਸੀ ਬੜੀ ਈਜ਼ੀ ਹੋ ਜਾਣੀ ਚਾਹੀਦੀ ਹੈ। ਜਿਹੜੇ ਸਾਡੇ ਐਨ ਆਰ ਆਈਜ਼ ਨੇ, ਉਹਨਾਂ ਵਾਸਤੇ ਸਾਡੀ ਗਵਰਨਮੈਂਟ ਨੇ ਸਾਰਾ ਕੁਝ ਬੜਾ ਈਜ਼ੀ ਕਰ ਦਿੱਤਾ ਹੈ ਔਰ ਉਹਨਾਂ ਨੂੰ ਔਨ ਅਰਾਈਵਲ ਵੀਜ਼ਾ ਮਿਲਿਆ ਕਰੇਗਾ।
ਜੀ
ਔਰ ਉਹਨਾਂ ਨੂੰ ਚਾਹੀਦਾ ਕਿ ਇੰਡੀਅਨ ਜਿਹੜੀ ਗਵਰਨਮੈਂਟ ਹੈ, ਸਾਡੇ ਜਿਹੜੇ ਉੱਥੇ ਅ, ਲੋਕ ਜਿਹੜਾ ਆਉਣਾ ਚਾਹੁੰਦੇ ਨੇ ਇੰਡੀਆ ਤੋਂ, ਉਹਨਾਂ ਵਾਸਤੇ ਫ੍ਰੀ ਐਂਟਰੀ ਹੋਣੀ ਚਾਹੀਦੀ ਹੈ ਬਾਰਡਰ ਤੇ ਔਰ ਜਦੋਂ ਮਰਜ਼ੀ ਆਉਣ, ਜਦੋਂ ਮਰਜ਼ੀ ਜਾਣ।
ਜੀ
ਤੇ ਮੈਂ ਕਹਿੰਦਾ ਕਿ ਜਿੰਨੀ ਦੇਰ ਜ਼ਿਆਦਾ ਆਉਣਗੇ, ਸਾਡੇ ਕੋਲ ਆਪਸ ਵਿੱਚ ਪਿਆਰ ਵਧੇਗਾ।
ਜੀ
ਵੈਸੇ ਵੀ ਪੰਜਾਬੀਆਂ ਦਾ ਸਾਡਾ ਪਿਆਰ ਬਹੁਤ ਜ਼ਿਆਦਾ ਆਪਸ ਦੇ ਵਿੱਚ।
ਜੀ ਜੀ ਜੀ।
ਹਾਂ।
ਕਿਉਂਕਿ ਪੰਜਾਬ ਦੇ ਵਿੱਚ ਕਹਿੰਦੇ ਕਿ ਜ਼ੁਬਾਨ ਹੈ ਜਿਹੜੀ ਜਾਂ ਕਲਚਰ ਹੈ, ਸੱਭਿਆਚਾਰ ਹੈ, ਉਹ ਤੇ ਸਾਂਝਾ ਹੈ, ਇਸ ਕਰਕੇ ਓਪਰਾਪਨ ਲੱਗਦਾ ਹੀ ਨਹੀਂ। ਅਸੀਂ ਵੀ ਇੱਧਰ ਆਏ ਹਾਂ ਤਾਂ ਸਾਨੂੰ ਲੱਗਿਆ ਹੀ ਨਹੀਂ ਕਿ ਅਸੀਂ ਕਿਤੇ ਹੋਰ ਆ ਗਏ ਹਾਂ ਜਾਂ ਕਿਸੇ ਹੋਰ ਦੇਸ਼ 'ਚ, ਮੁਲਕ 'ਚ ਗਏ ਹਾਂ।
ਸਰਦਾਰ ਜੀ, ਮੈਂ ਕਹਿੰਦਾ ਜਿਹੜੇ ਪੱਗ ਵਾਲੇ ਦੀ ਇੱਜ਼ਤ ਪਾਕਿਸਤਾਨ ਦੇ ਵਿੱਚ ਹੈ ਨਾ, ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਨਹੀਂ, ਕਿਉਂਕਿ ਤੁਸੀਂ ਪੱਗ ਪਾਈ ਹੋਵੇ ਔਰ ਪਾਕਿਸਤਾਨ ਦੇ ਵਿੱਚ ਤੁਸੀਂ ਫਿਰ ਰਹੇ ਹੋਵੇ, ਬੱਚੇ ਬੱਚੀਆਂ ਤੁਹਾਡੇ ਨਾਲ ਆ ਕੇ ਫੋਟੋ ਖਿਚਾਉਂਦੀਆਂ ਕਿ ਸਰਦਾਰ ਜੀ, ਸਾਡੇ ਨਾਲ ਇੱਕ ਫੋਟੋ ਬਣਾਓ।
ਹਾਂ ਬਿਲਕੁਲ, ਹਾਂ ਬਿਲਕੁਲ।
ਤੁਹਾਡੀ ਬਹੁਤ ਜ਼ਿਆਦਾ ਇੱਜ਼ਤ ਹੈ ਇਸ ਮੁਲਕ ਦੇ ਵਿੱਚ, ਤੁਹਾਨੂੰ ਲੋਕ ਬਹੁਤ ਪਿਆਰ ਕਰਦੇ ਨੇ, ਉਹਨਾਂ ਨੂੰ ਪਤਾ ਹੈ ਕਿ ਤੁਸੀਂ ਸਾਡੇ ਵਿਛੜੇ ਹੋਏ ਭੈਣ ਭਰਾ ਹੋ। ਹਾਂ,
ਜੀ ਜੀ ਜੀ। ਤਾਂ ਉਹ ਇੱਕ ਆਪਣੇ ਬਜ਼ੁਰਗਾਂ ਤੋਂ ਸੁਣੀਆਂ ਕਹਾਣੀਆਂ ਦੇ ਜ਼ਰੀਏ ਵੀ ਦਿਮਾਗ 'ਚ ਰਹਿੰਦਾ ਕਿ ਅਸੀਂ ਕਿਸ ਦੀ ਇੱਜ਼ਤ ਕਿਵੇਂ ਕਰਨੀ ਹੈ।
ਬੇਸ਼ੱਕ, ਬਿਲਕੁਲ ਬਿਲਕੁਲ ਐਸੇ ਤਰ੍ਹਾਂ ਹੀ ਹੈ ਜੀ।
ਇੱਕ ਮੈਂ ਤੁਹਾਡੇ ਤੋਂ ਇਹ ਵੀ ਜਾਣਨਾ ਚਾਹੁੰਦਾ, ਕਿਉਂਕਿ ਤੁਹਾਡੇ ਅਸੀਂ ਮੀਡੀਆ ਦੇ ਵਿੱਚ ਹੁੰਦੀ ਕਵਰੇਜ ਦੇ ਵਿੱਚ ਦੇਖਿਆ ਕਿ ਤੁਹਾਡੀ ਡਿਮਾਂਡ ਰਹੀ ਹੈ ਕਿ ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਅੱਗੇ ਵਧਾਉਣ ਵਾਸਤੇ ਕਿਸੇ ਤਰ੍ਹਾਂ ਦਾ ਰਿਸਰਚ ਕੇਂਦਰ ਜਾਂ ਕੋਈ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਉਹਦੇ ਬਾਰੇ ਤੁਸੀਂ ਕੀ ਸੋਚਦੇ?
ਬਿਲਕੁਲ ਜੀ, ਮੈਂ ਚਾਹਨਾ ਕਿ ਕੋਈ ਮਿਊਜ਼ੀਅਮਸ ਬਣਨੇ ਚਾਹੀਦੇ ਨੇ ਨਨਕਾਣਾ ਸਾਹਿਬ ਦੇ ਵਿੱਚ ਵੀ। ਸਾਡੇ ਕੋਲ ਮਿਊਜ਼ੀਅਮਸ ਨਹੀਂ ਹਨ। ਮੈਂ ਚਾਹਨਾ ਕਿ ਕੁਝ ਸਾਡੇ ਜਿਹੜੇ ਐਸਜੀਪੀਸੀ ਹੈ, ਬਾਹਰ ਦੇ ਜਿਹੜੇ ਐਨਆਰਆਈਜ਼ ਨੇ, ਉਹਨਾਂ ਨੂੰ ਮਿਲ ਕੇ ਸਾਡੇ ਨਾਲ ਬਹਿ ਕੇ ਕੋਈ ਮਿਊਜ਼ੀਅਮ ਸਿੱਖਾਂ ਦੀ ਕੋਈ ਹਿਸਟਰੀ ਦੇ ਬਾਰੇ 'ਚ ਹੋਣਾ ਚਾਹੀਦਾ, ਕਿਉਂਕਿ ਸਿੱਖਾਂ ਦੀ ਇਤਿਹਾਸ ਜਿੰਨਾ ਪਾਕਿਸਤਾਨ ਦੇ ਵਿੱਚ ਹੈ, ਮੇਰਾ ਖਿਆਲ ਹੈ ਕਿ ਇੰਡੀਆ ਦੇ ਵਿੱਚ ਵੀ ਨਹੀਂ ਹੈ ਔਰ ਸਾਡੀ ਗਵਰਨਮੈਂਟਸ ਨੇ ਉਹਨੂੰ ਮੇਨਟੇਨ ਰੱਖਿਆ ਹੋਇਆ।
ਜੀ
ਤੇ ਮੈਂ ਚਾਹਨਾ ਇੱਥੇ ਮਿਊਜ਼ੀਅਮਸ ਬਣਨ, ਇੱਥੇ ਮੁਖ਼ਤਲਿਫ ਚੀਜ਼ਾਂ ਖੁੱਲਣ ਸਿੱਖਾਂ ਦੀ ਜਿਹੜੀ ਯਾਦ ਦੇ ਵਿੱਚ, ਬਾਬਾ ਨਾਨਕ ਦੀ ਯਾਦ ਦੇ ਵਿੱਚ।
ਜੀ।
ਉਹਦੇ ਵਿੱਚ ਸਾਨੂੰ ਐਸਜੀਪੀਸੀ ਦੀ ਔਰ ਬਾਹਰ ਜਿਹੜੇ ਐਨਆਰਆਈਜ਼ ਨੇ, ਉਹਨਾਂ ਦੀ ਮਦਦ ਚਾਹੀਦੀ ਹੈ।
ਜੀ, ਤੁਹਾਡੀ ਸੋਚ ਨੂੰ ਦੇਖ ਕੇ, ਤੁਹਾਡੇ ਪੁਰਖਿਆਂ ਨੇ ਜੋ ਕੀਤੇ ਕੰਮ ਨੇਕ ਤਾਂ ਦੁਨੀਆ ਸਲਾਹੁੰਦੀ ਹੈ, ਸਾਨੂੰ ਵੀ ਬੜੀ ਚੰਗੀ ਤੇ ਖੁਸ਼ੀ ਦੀ ਗੱਲ ਹੈ, ਚੰਗਾ ਮਹਿਸੂਸ ਕਰ ਰਹੇ ਹਾਂ। ਅਖੀਰ ਦੇ ਵਿੱਚ ਚਾਹੇ ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਗੁਰੂ ਨਾਨਕ ਨਾਮ ਲੇਵਾ ਸੰਗਤ ਵਸਦੀ ਹੈ, ਉਹਨਾਂ ਨੂੰ ਕੋਈ ਪੈਗਾਮ, ਕੋਈ ਸੁਨੇਹਾ?
ਬਾਜੀ, ਮੈਂ ਕਹਿੰਦਾ ਕਿ ਮੈਂ ਪੂਰੀ ਦੁਨੀਆ ਫਿਰਨਾ ਤੇ ਮੈਂ ਉੱਥੇ ਜਾ ਕੇ ਗ- ਗੁਰੂ ਘਰਾਂ ਦੇ ਵਿੱਚ ਵੀ ਇਹੀ ਐਲਾਨ ਕਰਨਾ ਕਿ ਤੁਹਾਡੇ ਜਿਹੜੇ ਬੱਚੇ ਨੇ, ਉਹਨਾਂ ਨੂੰ ਸਿੱਖੀ ਦੇ ਬਾਰੇ 'ਚ ਨਹੀਂ ਪਤਾ। ਜਦੋਂ ਮੈਂ ਕੋਈ ਸਵਾਲ ਪੁੱਛਣਾ ਕਿ ਬਾਬਾ ਨਾਨਕ ਦੀ ਪੈਦਾਇਸ਼ ਕਿੱਥੇ ਹੋਈ ਹੈ, ਤੇ ਉਹ ਬਿਲਕੁਲ ਬਲੈਂਕ ਹੋ ਜਾਂਦੇ ਨੇ।
ਜੀ ਜੀ
ਤੇ ਮੈਂ ਚਾਹੁੰਦਾ ਕਿ ਮਾਪੇ ਜਿਹੜੇ ਨੇ, ਸਾਡੇ ਸਰਦਾਰ ਨੇ, ਉਹ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਪਾਕਿਸਤਾਨ ਆਉਣ, ਉਹਨਾਂ ਨੂੰ ਹਿਸਟਰੀ ਦੇ ਬਾਰੇ ਦੱਸਣ, ਉਹਨਾਂ ਨੂੰ ਗੁਰੂ ਸਾਹਿਬ ਦਾ ਇਤਿਹਾਸ ਦੇ ਬਾਰੇ ਦੱਸਣ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਤਿਹਾਸ ਸਾਰਾ ਪਾਕਿਸਤਾਨ ਦੇ ਵਿੱਚ ਹੈ।
ਜੀ ਜੀ
ਤੇ ਮੈਂ ਸਭ ਨੂੰ ਇਹ ਮੈਸੇਜ ਦਿਆਂਗਾ ਕਿ ਆਪਣੀ ਜ਼ਰੂਰ ਯੰਗ ਜਨਰੇਸ਼ਨ ਨੂੰ ਵੀ ਲੈ ਕੇ ਜ਼ਰੂਰ ਸਾਡੇ ਕੋਲ ਪਾਕਿਸਤਾਨ ਆਓ। ਪਾਕਿਸਤਾਨ ਇੱਕ ਬੜੀ ਪੀਸਫੁਲ ਕੰਟਰੀ ਹੈ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਬਹੁਤ ਸ਼ੁਕਰੀਆ
ਔਰ ਮੈਂ ਤੁਹਾਡਾ ਚੈਨਲ ਦਾ, A B C ਦਾ ਬੜਾ ਸ਼ੁਕਰਗੁਜ਼ਾਰ ਹਾਂ ਜਿਹੜਾ ਤੁਸੀਂ ਅੱਜ ਮੇਰੀ ਹਵੇਲੀ ਚ ਆਏ ਹੋ ਔਰ ਮੇਰਾ ਇੰਟਰਵਿਊ ਲਿਆ।
ਜੀ।
I am really thankful to you.
ਜੀ, ਬਹੁਤ ਸ਼ੁਕਰੀਆ।
Thank you Sardar ji.
Rai Bilal Akram Bhatti ji, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ, Rai Bular ਭੱਟੀ ਜੀ ਦੀ ਉੱਨੀਵੀਂ ਪੀੜ੍ਹੀ ਦੇ ਵਿੱਚੋਂ ਨੇ ਔਰ ਚੰਗੀ ਗੱਲ ਇਹ ਹੈ, ਸੰਕੇਤ ਵਧੀਆ ਇਹ ਹੈ ਕਿ ਦੋਨਾਂ ਮੁਲਕਾਂ ਦੇ ਵਿੱਚ ਜਾਂ ਦੁਨੀਆ ਭਰ ਦੇ ਵਿੱਚ ਲੋਕਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਇਹ ਵੀ ਨੇਕ ਸੋਚ ਦੇ ਨਾਲ ਕਰਦੇ ਦਿਖਾਈ ਦੇ ਰਹੇ ਨੇ। ਇਹ ਕਿਵੇਂ ਸੋਚਦੇ ਨੇ, ਕਿੰਨਾ ਚੰਗਾ ਸੋਚਦੇ ਨੇ, ਇਹਨਾਂ ਦੀਆਂ ਗੱਲਾਂ ਬਾਤਾਂ ਤੋਂ ਸਾਫ਼ ਝਲਕ ਰਿਹਾ ਤੇ ਅਸੀਂ ਵੀ ਮਾਣ ਮਹਿਸੂਸ ਕਰ ਰਹੇ ਹਾਂ ਕਿ ਇਸ ਹਵੇਲੀ ਦੇ ਵਿੱਚ ਖੜ ਕੇ ਗੱਲਬਾਤ ਕੀਤੀ ਔਰ ਸਾਨੂੰ ਉਮੀਦ ਹੈ ਕਿ ਤੁਹਾਨੂੰ ਇਹ ਗੱਲਬਾਤ ਜ਼ਰੂਰ ਪਸੰਦ ਆਈ ਹੋਵੇਗੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂ ਕਾ A B C Punjab, Nankana Sahib.